ਅੱਜ ਆਮ ਆਦਮੀ ਪਾਰਟੀ ਦਾ ਇਹ ਇਕੱਠ ਸੁਨਾਮ ਦੇ ਵਿੱਚ ਹੋ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿ ਸੁਨਾਮ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਜਨਸਭਾ ਕਰਨ ਜਾ ਰਹੀ ਹੈ ਤੇ ਜਨਸਭਾ ਦੇ ਵਿੱਚ ਪਹੁੰਚੇ ਹੋਏ ਲੋਕ ਜਿਹੜੇ ਹੈਗੇ ਨੇ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਵਾਸਤੇ ਇੱਥੇ ਆਮ ਆਦਮੀ ਪਾਰਟੀ ਦੇ ਕਾਰਕੁਨ ਜਿਹੜੇ ਹੈਗੇ ਨੇ ਉਹ ਇਕੱਠਾ ਹੋਏ ਨੇ। ਭਾਰੀ ਸੰਖਿਆ ਦੇ ਵਿੱਚ ਕਾਰਕੁਨ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਇਕੱਠਾ ਹੋਏ ਨੇ। ਮੈਂ ਸਟੇਜ ਦਾ ਇੱਕ ਤਸਵੀਰ ਵੀ ਉਹ ਵੀ ਸਾਂਝੀ ਕਰ ਦਿਆਂ। ਸਟੇਜ ਦੇ ਉੱਤੇ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੇ ਇੱਥੋਂ ਦੇ, ਉਹ ਤੁਸੀਂ ਵੇਖ ਸਕਦੇ ਹੋ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇੱਥੇ ਪਹੁੰਚਣਗੇ ਤੇ ਮੀਤ ਹੇਅਰ ਜਿਹੜੇ ਹੈਗੇ ਨੇ ਉਹ ਸੰਗਰੂਰ ਤੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਇਹ ਜਨਸਭਾ ਜਿਹੜਾ ਹੈਗਾ, ਜਨਸਭਾ ਜਿਹੜੀ ਹੈਗੀ ਆ ਉਹ ਕੀਤੀ ਹੋਈ ਹੈ। ਵਿੱਤ ਮੰਤਰੀ ਹਰਪਾਲ ਚੀਮਾ ਇਸ ਵੇਲੇ ਤੁਸੀਂ ਸਟੇਜ ਤੇ ਵੇਖ ਸਕਦੇ ਹੋ ਤੇ ਨਾਲ ਹੀ ਹੋਰ ਜਿਹੜੇ ਆਗੂ ਨੇ ਆਮ ਆਦਮੀ ਪਾਰਟੀ ਦੇ ਲੋਕਲ, ਉਹ ਇੱਥੇ ਵਿਰਾਜਮਾਨ ਨੇ। ਤੇ ਦੂਜੇ ਪਾਸੇ ਜਿਹੜੀ ਹੈਗੀ ਤਿਆਰੀ ਇੱਕ ਵੱਡੀ ਕੀਤੀ ਗਈ ਹੈ ਇਸ ਜਨਸਭਾ ਦੇ ਵਿੱਚ, ਕਿਉਂਕਿ ਮੀਤ ਹੇਅਰ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ, ਉਹਨਾਂ ਵਾਸਤੇ ਵੋਟ ਮੰਗਣ ਵਾਸਤੇ ਇਹ ਜਨਸਭਾ ਜਿਹੜੀ ਹੈਗੀ ਹੈ ਉਹ ਰੱਖੀ ਗਈ ਹੈ। ਕਿੰਨਾ ਕਿੰਨਾ ਕੁ ਉਤਸ਼ਾਹ ਹੈ ਤੁਹਾਡੇ ਵਿੱਚ ਤੇ ਕਿੱਥੋਂ ਸਰ ਤੁਸੀਂ ਆਏ ਹੋ?
ਸਰ, ਸਾਡਾ ਹਲਕਾ ਦਿੜਬਾ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦਿੜਬਾ ਹਲਕੇ ਤੋਂ ਅਸੀਂ ਇਸ ਆਹ ਰੈਲੀ 'ਚ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ। ਇਸ ਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ। ਦੋ ਹਜ਼ਾਰ ਚੌਦਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਦੋ ਦੋ ਲੱਖ ਗਿਆਰਾਂ ਹਜ਼ਾਰ ਦੀ ਲੀਡ ਦਿੱਤੀ ਸੀ, ਪਰ ਉਹ ਲੀਡ ਇਸ ਵਾਰ ਸੰਗਰੂਰ ਹਲਕੇ ਦੇ ਲੋਕ ਮੀਤ ਹੇਅਰ ਜੀ ਦੇ ਰੂਪ 'ਚ ਜਿਤਾਉਣਗੇ।
ਤੁਸੀਂ ਕਿੱਥੋਂ ਆਏ ਹੋ ਸਰ ਤੇ ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ?
ਅਸੀਂ ਦਿੜਬੇ ਹਲਕੇ ਤੋਂ ਆਏ ਹਾਂ, ਪਿੰਡ ਗੰਡੂਆ।
ਤੁਹਾਨੂੰ ਲੱਗਦਾ ਕਿ ਜਿਹੜੀ ਸਰਕਾਰ ਹੈ ਉਹਨੇ ਕੰਮ ਇਸ ਤਰ੍ਹਾਂ ਦੇ ਕਰ ਦਿੱਤੇ ਨੇ ਕਿ ਬਿਨਾਂ ਵੋਟ ਮੰਗੇ ਲੋਕ ਜਿਹੜੇ ਹੈਗੇ ਨੇ ਸਮਰਥਨ ਕਰਨ ਨੂੰ ਤਿਆਰ ਨੇ?
ਬਹੁਤ ਕੰਮ ਕਰੇ ਨੇ ਸਰਕਾਰ ਨੇ, ਜਿਵੇਂ ਬਿਜਲੀ ਲਾ ਲਓ ਖੇਤਾਂ ਵਾਲੀ ਬਹੁਤ ਆਉਂਦੀ ਆ, ਦਸ ਦਸ ਗਿਆਰਾਂ ਗਿਆਰਾਂ ਘੰਟੇ ਨਹੀਂ ਜਾਂਦੀ। ਪਿੰਡ ਵਾਲੀ ਲਾਈਟ ਲਾ ਲਓ, ਉਹਦਾ ਬਿੱਲ ਮਾਫ ਹੈਗਾ ਤੇ ਹੋਰ ਵੀ ਬਹੁਤ ਕੰਮ ਕਰੇ ਨੇ ਸਰਕਾਰ ਨੇ। ਬਿਨ ਕਹੇ ਲੋਕ ਵੋਟ ਪਾਉਣਗੇ ਤੇ ਮੀਤ ਹੇਰ ਬਹੁਤ ਜ਼ਿਆਦਾ ਲੀਡ ਤੇ ਜਿੱਤੂਗਾ, ਜਿਵੇਂ ਦੋ ਹਜ਼ਾਰ ਚੌਦਾਂ ਚ ਭਗਵੰਤ ਮਾਨ ਨੂੰ ਲੀਡ ਮਿਲੀ ਤੀ। ਬਹੁਤ।
ਸਰ, ਕਿਹੜੇ ਕਿਹੜੇ ਕੰਮ ਹੈ ਸਰਕਾਰ ਦੇ ਜਿਸ ਕਰਕੇ ਤੁਹਾਨੂੰ ਲੱਗਦਾ ਕਿ ਸਰਕਾਰ ਜਿਹੜੀ ਹੈਗੀ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਜਿੱਤੇਗੀ ਪੰਜਾਬ ਦੇ ਵਿੱਚ?
ਹਾਂਜੀ, ਜਿੱਤੂਗੀ। ਇਹਨਾਂ ਦਾ ਜਿਹੜਾ ਸਭ ਤੋਂ ਮੇਨ ਮੁੱਦਾ ਹੈ ਕਿਸਾਨੀ 'ਚ ਬਿਜਲੀ ਦਾ ਤੇ ਨਹਿਰੀ ਪਾਣੀ ਦਾ, ਜੋ ਕਿ ਹੁਣ ਬਰਕਰਾਰ ਹੈ ਤੇ ਚੱਲ ਰਿਹਾ ਹੈ। ਦਿਨੇ ਮੋਟਰਾਂ ਚਲਾਈਆਂ, ਰਾਤ ਨੂੰ ਕਿਸੇ ਨੂੰ ਜਾਣਾ ਨਹੀਂ ਪਿਆ। ਨਹਿਰੀ ਪਾਣੀ ਹੁਣ ਲੋੜ ਹੈ ਨਹਿਰੀ ਦੀ, ਨਹਿਰਾਂ ਭਰੀਆਂ ਚੱਲ ਰਹੀਆਂ ਨੇ ਤੇ ਜੋ ਪਿੰਡਾਂ ਦੇ ਛੋਟੇ ਮੋਟੇ ਕੰਮ ਨੇ ਟਾਈਮ ਨਾਲ ਜਿਹੜਾ ਹੁਣ ਹੋਈ ਜਾਂਦੇ ਨੇ। ਸਾਡੇ ਉਗਰਾਹਾਂ ਪਿੰਡ ਹੈ, ਸਭ ਤੋਂ ਵੱਡਾ ਟਰੀਟਮੈਂਟ ਟੋਬੇ ਦਾ ਸੀਗਾ, ਸਾਡੇ ਪਾਣੀ ਦਾ ਮਸਲਾ ਹੱਲ ਹੋਇਆ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਤਾਂ ਵੇਖਦੇ ਹਾਂ ਕਿ ਇਹ ਇਕੱਠ ਜਿਹੜਾ ਹੈਗਾ ਜੇ ਵੋਟ ਦੇ ਵਿੱਚ ਕਨਵਰਟ ਹੁੰਦਾ ਤਾਂ ਨਿਸ਼ਚਿਤ ਤੌਰ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਟੀਚਾ ਹੈ ਉਹ ਹਾਸਲ ਹੋ ਸਕਦਾ ਹੈ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼, ਸੰਗਰੂਰ, ਸੁਨਾਮ।